ਬੱਲੇ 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 ਬੱਲੇ, ਇੱਕ ਇੱਕ ਹੱਲਾ ਗੁੱਲਾ ਪਾ ਦਿਓ। ਅੱਜ ਦੀ ਵੱਡੀ ਕੁਸ਼ਤੀ, ਇੱਕ ਇੱਕ ਤਾੜੀ ਲਾ ਦਿਓ।
ਬੋਲੇ ਸੋ ਨਿਹਾਲ। ਹਾਂ ਬਈ, ਇੱਕ ਬੇਨਤੀ ਹੈ। ਵਾਹ। ਸਭ ਨੂੰ ਪੈਸੇ ਦੇ ਦਿਓ ਜੀ। ਵਾਹ ਜੀ ਵਾਹ। ਉਧਰ ਪ੍ਰਵਿੰਦਰ ਪਹਿਲਵਾਨ ਜੀ ਡੂਮਛੇੜੀ ਵਾਲਾ ਇਸ ਕੁਸ਼ਤੀ ਦੇ ਉੱਤੇ ਪ੍ਰਾਪਤ ਕਰ ਗਿਆ ਪ੍ਰਵਿੰਦਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ, ਪਿੰਡ ਮਲਕੋ ਮਾਜਰਾ। ਅਸੀਂ ਅੱਜ ਸਾਰੇ ਨਗਰ ਦੇ ਸਹਿਯੋਗ ਨਾਲ ਪਿੰਡ ਮਲਕੋ ਮਾਜਰਾ ਵਿੱਚ ਛਿੰਝ ਦੰਗਲ ਕਰਾ ਰਹੇ ਹਾਂ, ਜੋ ਕਿ ਬਹੁਤ ਲੰਬਾ ਚੱਲਦਾ ਆ ਰਿਹਾ ਪਿੱਛੇ ਤੋਂ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਾ ਨਗਰ ਇਕੱਠਾ ਹੋ ਕੇ ਇਸ ਛਿੰਝ ਦੰਗਲ ਨੂੰ ਕਰਾ ਰਿਹਾ, ਜੋ ਕਿ ਇਹਦੇ ਨਾਲ ਬਹੁਤ ਹੀ ਜ਼ਿਆਦਾ ਅਸਰ ਪੈ ਰਿਹਾ ਨੌਜਵਾਨੀ ਤੇ, ਵੀ ਜਿਹਦੇ ਵਿੱਚ ਨਸ਼ਿਆਂ ਤੋਂ ਰਾਹਤ ਹੋ ਕੇ ਵਧੀਆ ਭਲਵਾਨ ਘੁਲਣ ਆਏ ਨੇ। ਬਹੁਤ ਚੋਟੀ ਚੋਟੀ ਦੇ ਭਲਵਾਨ, ਪਰਮਿੰਦਰ ਡੂਮਛੇੜੀ ਜੀ ਨਾਲ ਉਹਨਾਂ ਦੇ ਜੁੱਟ ਘੋੜਿਆ ਦਿੱਲੀ ਤੋਂ ਭਲਵਾਨ ਜੀ ਆਏ ਨੇ, ਬੜੇ ਮਸ਼ਹੂਰ ਭਲਵਾਨ ਨੇ। ਅੱਜ ਬਹੁਤ ਵਧੀਆ ਕੁਸ਼ਤੀਆਂ ਹੋ ਰਹੀਆਂ ਨੇ ਪਿੰਡ ਮਲਕੋ ਮਾਜਰਾ ਵਿੱਚ ਤੇ ਸਾਰੇ ਨਗਰ ਦਾ ਸਹਿਯੋਗ ਆ। ਕੋਈ ਪਾਰਟੀਬਾਜ਼ੀ ਨਹੀਂ ਇਹਦੇ ਵਿੱਚ, ਕੋਈ ਇਹਦੇ ਵਿੱਚ ਲਗ ਲਗਾਓ ਵਾਲੀ ਗੱਲ ਨਹੀਂ ਹੈਗੀ। ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਕਮੇਟੀ ਨੇ ਪ੍ਰਬੰਧ ਕਰਿਆ, ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ ਤੇ ਬਹੁਤ ਵਧੀਆ ਦੰਗਲ ਹੋ ਰਿਹਾ ਅੱਜ ਪਿੰਡ ਮਲਕੋ ਮਾਜਰਾ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਅਸੀਂ ਇਹੀ ਦਿੰਦੇ ਹਾਂ ਵੀਰ ਜੀ ਵੀ ਅਸੀਂ ਹਰੇਕ ਸਾਲ ਵਧੀਆ ਉਤਸ਼ਾਹ ਕਰਦੇ ਹਾਂ, ਵਧੀਆ ਪ੍ਰਬੰਧ ਕਰਦੇ ਹਾਂ। ਇਹ ਨਸ਼ਿਆਂ ਤੋਂ ਹਟ ਕੇ ਨੌਜਵਾਨੀ, ਤੁਹਾਨੂੰ ਅੱਜ ਇੱਕ ਨਵੀਂ ਗੱਲ ਦੱਸਾਂ ਵੀ ਇੱਥੇ ਅੱਜ ਨਵੇਂ ਮੁੰਡੇ ਇੰਨੇ ਵਧੀਆ ਆਏ ਨੇ, ਸਾਡੇ ਕੋਲ ਅੱਜ ਸੌਆਂ ਦੀ ਗਿਣਤੀ 'ਚ ਭਲਵਾਨ ਪਹੁੰਚਿਆ। ਬਹੁਤ ਜ਼ਿਆਦਾ ਮੁੰਡੇ ਨਸ਼ਿਆਂ ਨੂੰ ਛੱਡ ਕੇ ਇਹ ਪਾਸੇ ਨੂੰ ਚੱਲ ਰਹੇ ਨੇ ਤੇ ਅਸੀਂ ਵੀ ਪੂਰਾ ਮਾਣ ਸਨਮਾਨ ਬਣਦਾ ਭਲਵਾਨਾਂ ਨੂੰ ਦੇ ਰਹੇ ਹਾਂ। ਇਹਦੇ ਵਿੱਚ ਕੋਈ ਦਰੈਂਤਗਿਰੀ ਨਹੀਂ ਹੋ ਰਹੀ, ਕੋਈ ਇਹਦੇ ਵਿੱਚ ਆਪਣੇ ਪੱਖੋਂ ਉਹ ਨਹੀਂ ਹੋ ਰਿਹਾ। ਜੋ ਭਲਵਾਨਾਂ ਦਾ ਮਾਣ ਸਤਿਕਾਰ ਬਣਦਾ ਏ, ਅਸੀਂ ਬਣਦਾ ਮਾਣ ਸਤਿਕਾਰ ਉਹਨਾਂ ਨੂੰ ਦੇ ਰਹੇ ਹਾਂ, ਉਹਨਾਂ ਦਾ ਪੂਰਾ ਸਵਾਗਤ ਕਰ ਰਹੇ ਹਾਂ।
ਝੰਡੀ ਦੀ ਕੁਸ਼ਤੀ ਕਿਸ ਦੇ ਵਿਚਕਾਰ ਹੋ ਰਹੀ ਹੈ ਜੀ?
ਝੰਡੀ ਦੀ ਕੁਸ਼ਤੀ ਜੀ ਪ੍ਰਵਿੰਦਰ ਡੂਮਛੇੜੀ ਤੇ ਰਿੰਕੂ ਦਿੱਲੀ ਵਿਚਕਾਰ ਹੋ ਰਹੀ ਹੈ, ਜੋ ਕਿ ਨਾਮੀ ਭਲਵਾਨ ਨੇ, ਬਹੁਤ ਤਕੜੇ ਭਲਵਾਨ ਨੇ। ਤੇ ਪ੍ਰਵਿੰਦਰ ਡੂਮਛੇੜੀ ਜੀ ਸਾਡੇ ਲਗਾਤਾਰ ਬਹੁਤ ਸਾਲਾਂ ਤੋਂ ਘੁਲਦੇ ਆ ਰਹੇ ਨੇ, ਜੋ ਕਿ ਉਹਨਾਂ ਦਾ ਪੂਰਾ ਸਤਿਕਾਰ ਦਿੰਦੇ ਹਾਂ ਅਸੀਂ, ਉਹਨਾਂ ਨੂੰ ਮਾਣ ਸਨਮਾਨ ਦਿੰਦੇ ਆਇਆਂ ਨੂੰ। ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਜੋ ਕਿ ਸਾਡੇ ਨਗਰ ਨਾਲ ਬਹੁਤ ਸਮੇਂ ਤੋਂ ਜੁੜੇ ਹੋਏ ਨੇ।
ਕਿੰਨੇ ਸਾਲ ਹੋ ਗਏ ਇਸ ਕੁਸ਼ਤੀ ਦੰਗਲ ਹੁੰਦੇ ਨੂੰ?
ਲਗਭਗ 78 ਸਾਲ ਦੇ ਕਰੀਬ ਹੋ ਗਿਆ ਜੀ, ਬਹੁਤ ਸਮਾਂ ਹੋ ਗਿਆ ਸਾਡੇ ਛਿੰਝ ਚੱਲਦੀ ਨੂੰ।
ਇਹ ਪਿੰਡ ਦਾ, ਸਮੂਹ ਨਗਰ ਦਾ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਜੀ?
ਪੂਰੇ ਨਗਰ ਦਾ ਸਹਿਯੋਗ ਆ ਵੀਰ ਜੀ ਇਹਦੇ ਵਿੱਚ, ਤੇ ਕੋਈ ਇਹਦੇ ਵਿੱਚ ਪਾਰਟੀਬਾਜ਼ੀ ਨਹੀਂ। ਸਾਰਾ ਨੌਜਵਾਨ ਮੁੰਡੇ ਇਕੱਠੇ ਹੋ ਕੇ, ਸਾਰੇ ਆਪਣੇ ਸਹਿਯੋਗ ਦੇ ਕੇ, ਆਪਣਾ ਟਾਈਮ ਕੱਢ ਕੇ, ਕੰਮ ਦੇ ਵਿੱਚੋਂ ਟਾਈਮ ਕੱਢ ਕੇ ਮਦਦ ਕਰ ਰਹੇ ਨੇ ਇੱਕ ਦੂਜੇ ਦੀ। ਵੀਰ ਜੀ, ਜਿਵੇਂ ਆਪਣੇ ਪਤਾ ਵੀ ਹੁਣ ਪੂਰੇ ਪੰਜਾਬ ਦੇ ਉੱਤੇ ਹੜ੍ਹਾਂ ਦੀ, ਪਾਣੀ ਦੀ ਮਾਰ ਪਈ ਹੋਈ ਆ। ਸਾਡਾ ਨਗਰ ਆ ਜਿਹੜਾ, ਉਹ ਹੜ੍ਹ ਪੀੜਤਾਂ ਨਾਲ ਵੀ ਪੂਰੀ ਤਰ੍ਹਾਂ ਸਹਿਮਤ ਆ। ਅਸੀਂ ਉਧਰ ਸਹਿਯੋਗ ਦੇ ਰਹੇ ਹਾਂ, ਉਹਨਾਂ ਦੀ ਮਦਦ ਨੂੰ ਵੀ ਖੜੇ ਹਾਂ, ਪਰ ਨਾਲ ਦੀ ਨਾਲ ਅਸੀਂ ਇਹ ਨੌਜਵਾਨੀ ਜਿਹੜੀ ਸਾਂਭਣੀ ਆ, ਮੁੰਡਿਆਂ ਦਾ ਦੰਗਲ ਆ, ਇਹ ਵੀ ਕਰਾਉਣਾ, ਇਹਦੇ ਨਾਲ ਵੀ ਸਾਡਾ ਪੂਰਾ ਸਹਿਯੋਗ ਆ ਪੂਰਾ। ਮਤਲਬ ਜਿਹੜੀ ਨੌਜਵਾਨੀ, ਅੱਜ ਤੁਸੀਂ ਆਪ ਹੀ ਦੇਖਿਆ ਜੀ ਕਿੰਨਾ ਹੁੰਮ ਹੁਮਾ ਕੇ ਇਕੱਠ ਪਹੁੰਚਿਆ ਹੋਇਆ, ਕਿੰਨੇ ਭਲਵਾਨ ਆਏ ਹੋਏ ਨੇ, ਕੋਈ ਗਿਣਤੀ ਦਾ ਹਿਸਾਬ ਨਹੀਂ ਹੈ ਜੀ। ਪਰ ਅਸੀਂ ਹੜ੍ਹ ਪੀੜਤਾਂ ਨਾਲ ਵੀ ਪੂਰੇ ਦਿਲ ਤੋਂ ਖੜ੍ਹੇ ਹਾਂ। ਉਹਨਾਂ ਦੀ ਵੀ ਮਦਦ ਖਾਤਰ ਜਿੰਨਾ ਹੋ ਸਕਿਆ ਸਾਡਾ ਨਗਰ ਮਲਕੋ ਮਾਜਰਾ ਕੰਮ ਕਰ ਰਿਹਾ ਤੇ ਜਿੰਨਾ ਹੋ ਸਕਿਆ ਅਸੀਂ ਇਹਨਾਂ ਖੇਡਾਂ ਪੱਖੋਂ ਇੱਧਰ ਵੀ ਧਿਆਨ ਦੇ ਰਹੇ ਹਾਂ ਅਸੀਂ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਮੈਂ ਗੁਰਦੁਆਰੇ ਸਾਹਿਬ ਦਾ ਪ੍ਰਧਾਨ ਹਾਂ ਜੀ। ਪਿੰਡ ਮਲਕੋ ਮਾਜਰਾ ਵਿਖੇ ਅੱਜ ਅਸੀਂ ਛਿੰਝ ਦਾ ਪ੍ਰੋਗਰਾਮ ਕਰਾ ਰਹੇ ਹਾਂ ਜੀ। ਸਾਰੇ ਪਿੰਡ ਦਾ ਸਾਨੂੰ ਸਾਥ ਦਿੱਤਾ ਜੀ। ਅਸੀਂ ਅੱਗੇ ਤੋਂ ਵੀ ਸਾਰੇ ਪਿੰਡ ਦਾ ਸਾਥ ਦੇਵਾਂਗੇ। ਜਿਹੜਾ ਵੀ ਕੰਮ ਹੁੰਦਾ ਤਾਂ ਅਸੀਂ ਸਾਰਾ ਸਹਿਯੋਗ ਨਾਲ, ਸਾਰੇ ਪਿੰਡ ਦੀ ਸਹਿਮਤੀ ਨਾਲ ਕਰ ਰਹੇ ਹਾਂ ਜੀ। ਡੂਮਛੇੜੀ ਵੀ ਭਲਵਾਨ ਸਾਡੇ ਪਿੰਡ ਆਉਂਦਾ ਜੀ, ਇੱਕ ਹਰਿਆਣੇ ਦਾ ਵੀ ਭਲਵਾਨ ਆਇਆ ਵਾ ਜੀ। ਉਹਦੀ ਕੁਸ਼ਤੀ ਵੀ ਅਸੀਂ ਨੇ ਵਧੀਆ ਢੰਗ ਨਾਲ ਕਰਾਈ ਹੈ ਜੀ। ਹੋਰ ਵੀ ਜਾਣੀ ਕਿ ਛੋਟੇ ਛੋਟੇ ਵੀ ਭਲਵਾਨ ਬਹੁਤ ਆਏ ਨੇ ਜੀ, ਜੋ 25 ਸਾਲ ਤੋਂ ਥੱਲੇ ਨੇ ਜੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਰਾ ਸਾਡਾ, ਅਸੀਂ ਸਾਰੇ ਜਿਹੜੇ ਬਾਹਰ ਤੋਂ ਕੋਈ ਸਰਪੰਚ, ਕੋਈ ਪੰਚ ਆਇਆ ਜੀ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਵੀ ਅਸੀਂ ਸਾਰਾ ਪਿੰਡ ਨਾਲ ਸਹਿਯੋਗ ਆ, ਸਾਨੂੰ ਬਹੁਤ ਸਹਿਯੋਗ ਦਿੱਤਾ। ਅਸੀਂ ਸਾਰੇ ਪਿੰਡ ਦਾ ਮੈਂ ਪ੍ਰਧਾਨ ਹੋਣ ਦੇ ਕਰਕੇ ਧੰਨਵਾਦ ਕਰਦਾ।